ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੀ ਕਿਰਪਾ ਸਦਕਾ ਤੁਹਾਡੇ ਸਭ ਦੇ ਸਹਿਯੋਗ ਨਾਲ ਜੋ Nirvair Daswand Sewa Society ਦੇ ਨਾਮ ਹੇਠ ਸੇਵਾ ਚੱਲ ਰਹੀ ਹੈ, ਅੱਜ ਅਸੀਂ ਭਾਈ ਅਵਤਾਰ ਸਿੰਘ ਜੀ ਦੇ ਘਰ ਪਹੁੰਚੇ ਹਾਂ, ਜਿਨ੍ਹਾਂ ਦੀਆਂ ਤਿੰਨ ਬਚੀਆਂ ਦੀ ਫੀਸ ਜੋ ਆ ਪਿਛਲੇ ਸਾਲ ਦੀ ਖੜ੍ਹੀ ਆ ਤੇ ਘਰ ਦੇ ਹਾਲਾਤ ਜਿਹੜੇ ਨਾਜ਼ੁਕ ਨੇ। ਬੱਚੀਆਂ ਦੇ ਪਿਤਾ ਜੀ ਮਕੈਨਿਕ ਦਾ ਕੰਮ ਕਰਕੇ ਘਰ ਦਾ ਗੁਜ਼ਾਰਾ ਕਰ ਰਹੇ ਨੇ ਤੇ ਮਾਤਾ ਜੀ ਦੀ ਵੀ ਸਿਹਤ ਠੀਕ ਨਹੀਂ ਰਹਿੰਦੀ, ਉਹਨਾਂ ਨੂੰ ਵੀ ਇਲਾਜ ਦੀ ਲੋੜ ਆ। ਤੁਹਾਡੇ ਵੱਲੋਂ ਜੋ ਦਸਵੰਧ ਦੀ ਸੇਵਾ ਭੇਜੀ ਗਈ, ਉਹ 15,000 ਦਾ ਚੈੱਕ ਜਿਹੜਾ ਵਾ ਉਹ ਬੱਚਿਆਂ ਦੀ ਫੀਸ ਭਰੀ ਜਾ ਰਹੀ ਆ। ਜਿਹੜੇ ਜਿਹੜੇ ਵੀਰਾਂ ਨੇ ਸੇਵਾ ਕੀਤੀ, ਅਕਾਲ ਪੁਰਖ ਕਿਰਪਾ ਕਰੇ, ਉਹਨਾਂ ਨੂੰ ਨਾਮ ਦੀ ਦਾਤ, ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਬਖਸ਼ਿਸ਼ ਕਰੇ। ਇਹ ਬੱਚੀਆਂ ਤੇ ਇਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਬੇਅੰਤ ਭੁੱਲਾਂ ਦੀ ਖਿਮਾ। ਜੇ ਕੋਈ ਵੀਰ ਸਹਿਯੋਗ ਕਰਨੀ ਚਾਹੁੰਦਾ ਸੁਸਾਇਟੀ ਨੂੰ, ਤਾਂ ਉਹ ਦਾਸ ਦੇ ਨੰਬਰ 8146042638 ਤੇ ਸੰਪਰਕ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।